ਇਨਾਂ ਦੇ ਬੱਚੇ ਸੀਗੇ ਜਿਨ੍ਹਾਂ ਦਾ ਉਦੋਂ નિર્ਦਰਤਾ ਨਾਲ ਕਤਲ ਕੀਤਾ ਗਿਆ ਉਦੋਂ ਹੀ ਉਥੇ ਖੜ ਕੇ ਕੁਝ ਵਾਅਦੇ ਕੀਤੇ ਗਏ ਸੀਗੇ ਮੁੱਖ ਮੰਤਰੀ ਅਰ ਲੀਫ ਫੰਡ ਚੋਂ 25-25 ਲੱਖ ਰੁਪਇਆ ਦੇਵਾਂਗੇ ਅੱਜ ਤੱਕ ਉਹ ਮੁੱਖ ਮੰਤਰੀ ਅਰ ਲੀਫ ਫੰਡ ਚੋਂ ਇਹਨਾਂ ਨੂੰ ਜਵਾਨੀ ਨਹੀਂ ਮਿਲੀ ਜਦ ਕਿ ਉਦੋਂ ਜੋ ਗਵਰਨਮੈਂਟ ਦੀ ਰਿਪਰੈਜ਼ੈਂਟੇਟਿਵ ਸੀ ਲੇਡੀ ਉੱਥੇ ਮਤਲਬ ਐਸ ਡੀ ਐਮ ਸੀ ਉਹਨਾਂ ਦੀ ਪੋਸਟ ਇਹਨਾਂ ਨੂੰ ਪ੍ਰੋਸੈਸ ਚਲਾਤਾ ਹੈ ਦੇ ਦੇਾਂਗੇ ਜਾਂ ਉਹਦੀ ਕੋਈ ਕਿਸ਼ਤ ਦੇ ਦੇਾਂਗੇ ਹੁਣ ਤੱਕ ਕਿਉਂ ਨਹੀਂ ਦਿੱਤਾ ਅੱਜ ਇਹ ਵਿਚਾਰੇ ਲੋਕ ਜੋ ਖੜੇ ਨੇ ਆ ਕੇ ਤੁਹਾਡੇ ਇੱਕ ਤਾਂ ਇਹਨਾਂ ਦੇ ਬੱਚੇ ਗੁਜ਼ਰ ਗਏ ਇਹ ਪੰਜਾਬ ਦਾ ਕਲਚਰ ਨਹੀਂ ਸੀਗਾ ਕਿ ਜਦੋਂ ਕਰਾਇਨ ਲਾ ਐਂਡ ਆਰਡਰ ਦਾ ਮਸਲਾ ਆਉਂਦਾ ਹੈ ਜਾਂ ਬਾਕੀ ਗੱਲਾਂ ਆਉਂਦੀਆਂ ਨੇ ਉਦੋਂ ਸਾਡੀ ਸਰਕਾਰ ਜੋ ਨੀਤੀ ਨਾਲ ਜੋੜ ਕੇ ਮਸਲੇ ਉਹਨਾਂ ਦਾ ਹੱਲ ਕਿਉਂ ਨਹੀਂ ਕਰਦੀ ਔਰ ਅੱਜ ਜਿਸੀ ਜੋ ਬੈਠੇ ਵੀ ਆਂ ਕਿ ਪੰਜਾਬ ਦੇ origignal culture ਨੂੰ ਕਿਵੇਂ ਬਚਾ ਸਕਦੇ ਆਂ ਉਹਦੀ ਗੱਲ ਕਰਦੇ ਆਂ ਇਹ ਮਸਲੇ ਪੰਜਾਬ ਗਵਰਨਮੈਂਟ ਨਾਲ ਸੰਬੰਧਿਤ ਨੇ ਪਰ ਦੁੱਖ ਦੀ ਗੱਲ ਹੈ ਕਿ ਪੰਜਾਬ ਗਵਰਨਮੈਂਟ ਇਹਨਾਂ ਮਸਲਿਆਂ ਨੂੰ ਨਹੀਂ ਚੱਕਦੀ ਜਿੰਨੇ ਵੀ ਮਸਲੇ ਲੈ ਲਓ ਚਾਹੇ ਆਪਾਂ ਪਹਿਲਾਂ ਕਰ ਚੁੱਕੇ ਆਂ ਗੱਲ ਪਾਣੀਆਂ ਬਾਰੇ ਕਿੰਨੇ ਵਾਰੀ ਕੀ ਪੰਜਾਬ ਦੇ ਕਾਲੇ ਪਾਣੀ ਹੋ ਰਹੇ ਨੇ ਇਹਦੇ ਬਾਰੇ ਕੌਣ ਜ਼ਿਕਰ ਕਰੂਗਾ ਗਵਰਨਮੈਂਟ ਦਾ ਮਸਲਾ ਹੈ ਨਾ ਜਦੋਂ ਗਵਰਨਮੈਂਟਸ ਨਹੀਂ ਕਰਦੀਆਂ ਤਾਂ ਫਿਰ ਸਾਡੇ ਵਰਗੇ ਲੋਕਾਂ ਨੂੰ ਉਹ ਗੱਲ ਕਰਨੀ ਪੈਂਦੀ ਹੈ ਇਸੇ ਲਈ ਅਸੀਂ ਗੱਲ ਕਰ ਵੀ ਰਹੇ ਹਾਂ ਔਰ ਪਾਣੀ ਦੇ ਮਾਮਲੇ 'ਚ ਬਹੁਤ ਕੋਸ਼ਿਸ਼ ਕਰ ਚੁੱਕੇ ਹਾਂ ਹੁਣ ਆ ਜਾਂਦਾ ਅਗਲਾ ਮਸਲਾ ਕੋਕੇ ਪਾਣੀ ਬਾਰੇ ਕਪਲ ਜੀ ਜ਼ਿਆਦਾ ਡਿਟੇਲ 'ਚ ਦੱਸਣਗੇ ਅਸੀਂ ਕੀ ਹੁਣ ਹੋ ਰਿਹਾ ਹੈ ਡਰਾਮਾ ਤੇ ਅਸੀਂ ਕੀ ਕਰਨ ਜਾ ਰਹੇ ਹਾਂ ਉਹਦੇ ਬਾਰੇ ਕਪਲ ਜੀ ਦੱਸਣਗੇ ਮੈਂ ਪਹਿਲਾਂ ਉਸ ਸੈਂਸਿਟਿਵ ਇਸ਼ੂ ਤੇ ਆ ਜਾ ਜਿਹਦੀ ਸ਼ੁਰੂਆਤ ਆ ਪਰਿਵਾਰ ਬੈਠਾ ਸਾਰਾ ਜਿਨ੍ਹਾਂ ਦੇ ਕਰਕੇ ਕੁੰਬੜਾ ਦੇ ਵਿੱਚ ਕੁੰਬੜਾ ਦੇ ਵਿੱਚ ਕੋਣੀ ਆ ਜਾਣਗੇ ਕੁੰਬੜਾ ਦੇ ਵਿੱਚ ਦੋ ਨੌਜਵਾਨਾਂ ਦੇ ਕਤਲ ਹੋਏ ਸੀ ਉਹ ਕਤਲ ਕੁਝ ਪਰਵਾਸੀ ਕਰ ਗਏ ਸੀ ਔਰ ਉਹਦੇ ਤੋਂ ਬਾਅਦ ਸਾਰਾ ਮਸਲਾ ਪਕਸ਼ਿਆ ਇਹਨਾਂ ਦੇ ਬੱਚੇ ਸੀਗੇ ਜਿਨ੍ਹਾਂ ਦਾ ਉਦੋਂ નિર્ਦਰਤਾ ਨਾਲ ਕਤਲ ਕੀਤਾ ਗਿਆ ਉਦੋਂ ਹੀ ਉੱਥੇ ਖੜ ਕੇ ਕੁਝ ਵਾਅਦੇ ਕੀਤੇ ਗਏ ਸੀਗੇ ਪ੍ਰਸ਼ਾਸਨ ਨੇ ਕੀਤੇ ਸੀ ਉੱਥੇ ਵਾਅਦੇ ਕਿ ਅਸੀਂ ਇਹਨਾਂ ਨੂੰ ਮੁੱਖ ਮੰਤਰੀ ਅਰ ਲੀਫ ਫੰਡ ਚੋਂ 25-25 ਲੱਖ ਰੁਪਇਆ ਦੇਵਾਂਗੇ ਆ ਫੋਨ ਆਫ ਕਰ ਲਿਓ ਜੀ ਇੱਥੇ ਬੈਕ ਪਲੀਜ਼ 25-25 ਲੱਖ ਰੁਪਇਆ ਦੇਵਾਂਗੇ ਮੁੱਖ ਮੰਤਰੀ ਅਰ ਲੀਫ ਫੰਡ ਚੋਂ ਅਜ ਤੱਕ ਉਹ ਮੁੱਖ ਮੰਤਰੀ ਰਲੀਫ ਫੰਡ ਚ ਇਹਨਾਂ ਨੂੰ ਚਵਾਨੀ ਨਹੀਂ ਮਿਲੇਗੀ ਜਦ ਕਿ ਉਦੋਂ ਜੋ ਗਵਰਨਮੈਂਟ ਦੀ ਰਿਪਰੈਜ਼ੈਂਟੇਟਿਵ ਸੀ ਲੇਡੀ ਉੱਥੇ ਮਤਲਬ ਐਸ ਡੀ ਐਮ ਸੀ ਉਹਨਾਂ ਦੀ ਪੋਸਟ ਉਹਨਾਂ ਨੇ ਕਿਹਾ ਸੀ ਇੱਕ ਮਹੀਨੇ ਦੇ ਅੰਦਰ ਅਸੀਂ ਇਹਨੂੰ ਪ੍ਰਸੀਡ ਹੋਣੇ ਕਰ ਰਹੇ ਹਾਂ ਇੱਕ ਮਹੀਨੇ ਦੇ ਅੰਦਰ ਜਾਂ ਤਾਂ ਪਬਲਿਕ ਨੋਟਿਸ ਰਹੀਂ ਜਾਂ মিডিਏ ਰਹੀਂ ਇਹ ਇਨਫੋਰਮ ਕਰ ਦਿੱਤਾ ਜਾਊਗਾ ਇਹ ਨਹੀਂ ਦਿੱਤੇ ਗਏ ਆ ਸਾਹਮਣੇ ਖੜੇ ਨਹੀਂ ਔਰ 6 ਬੰਦੇ ਮੇਨ ਇਨਵੋਲਵ ਸੀਗੇ ਉਸ ਕਤਲ ਦੇ ਵਿੱਚ ਔਰ ਉਹਦੇ ਚ ਸਿਰ ਪੰਜ ਬੰਦੇ ਫੜੇ ਗਏ ਨਹੀਂ ਇੱਕ ਬੰਦਾ ਹਲਤੀਕ ਨਹੀਂ ਫੜਿਆ ਗਿਆ ਔਰ ਉਹਨਾਂ ਦੇ ਪਰਿਵਾਰ ਦਾ ਵੀ ਕੋਈ ਨਹੀਂ ਫੜਿਆ ਗਿਆ ਕੋਈ ਬੰਦਾ ਨਹੀਂ ਫੜਿਆ ਗਿਆ ਆਹੀ ਸਾਡਾ ਮੇਨ ਮਸਲਾ ਹੈ ਕਿ ਜਦੋਂ ਕ੍ਰਾਈਮ ਲਾ ਐਂਡ ਆਰਡਰ ਦਾ ਮਸਲਾ ਆਉਂਦਾ ਹੈ ਜਾਂ ਬਾਕੀ ਗੱਲਾਂ ਆਉਂਦੀਆਂ ਨੇ ਉਦੋਂ ਸਾਡੀ ਸਰਕਾਰ ਜੋ ਨੀਕੀ ਨਾਲ ਜੋੜ ਕੇ ਮਸਲੇ ਉਹਨਾਂ ਦਾ ਹੱਲ ਕਿਉਂ ਨਹੀਂ ਕਰਦੀ ਅੱਜ ਇਹ ਵਿਚਾਰੇ ਲੋਕ ਜੋ ਖੜੇ ਨੇ ਆ ਕੇ ਤੁਹਾਡੇ ਇੱਕ ਤਾਂ ਇਹਨਾਂ ਦੇ ਬੱਚੇ ਗੁਜ਼ਰ ਗਏ ਇੱਕ ਇਹ ਆਪਦੀ ਗੁਹਾਰ ਲਾ ਰਹੇ ਨਹੀਂ ਜਦੋਂ ਉੱਥੇ ਐਸ ਡੀ ਐਮ ਨੇ ਖੜ ਕੇ ਕਿਹਾ ਕਿ ਅਸੀਂ ਇੱਕ ਮਹੀਨੇ ਦੇ ਅੰਦਰ ਇਹਨਾਂ ਨੂੰ ਪ੍ਰੋਸੈਸ ਚਲਾ ਤਾ ਦੇ ਦੇਵਾਂਗੇ ਜਾਂ ਉਹਦੀ ਕੋਈ ਕਿਸ਼ਤ ਦੇ ਦੇਵਾਂਗੇ ਹੁਣ ਤੱਕ ਕਿਉਂ ਨਹੀਂ ਦਿੱਤਾ ਛੇ ਮਾਂ ਬੰਦਾ ਕਿਉਂ ਨਹੀਂ ਫੜਿਆ ਗਿਆ ਉਹ ਨਹੀਂ ਦੱਸਿਆ ਔਰ ਆ ਇਹਨਾਂ ਨੇ ਦੱਸਿਆ ਇਹਨਾਂ ਦਾ ਬੇਟਾ ਸੀ ਆਂਦੇ ਅਸੀਂ ਜਾ ਕੇ ਜਦੋਂ ਸਾਥੋਂ ਸ਼ਨਾਖਤ ਕਰਾਈ ਉਹਨਾਂ ਦੀ ਅਸੀਂ ਜਾ ਕੇ ਉਹਨਾਂ ਦੀਆਂ ਚਪੇੜਾਂ ਵੀ ਮਾਰੀਆਂ ਪਰ ਅਸੀਂ ਉਹਨਾਂ ਨੂੰ ਪੁੱਛਿਆ ਕਿ ਯਾਰ ਬੱਚਿਆਂ ਦੀ ਲੜਾਈ ਹੈ ਐਡੀਆਂ ਐਡੀਆਂ ਕਿਰਚਾਂ ਲਈ ਫੜਦੇ ਹੋ ਇਹ ਕਿਉਂ ਲੈ ਕੇ ਆਏ ਐਡਾ ਗੁੱਸਾ ਆਂਦੇ ਨਹੀਂ ਜੀ ਅਸੀਂ ਲੈ ਕੇ ਨਹੀਂ ਆਏ ਇਹ ਕਿਰਚ ਤਾਂ ਸਾਡੇ ਜਾਂ ਪਿੱਛੇ ਪਾਈ ਹੁੰਦੀ ਹੈ ਜਾਂ ਬਾਂਚ ਪਾਈ ਹੁੰਦੀ ਆ ਆਮ ਇਹ ਪੰਜਾਬ ਦਾ ਕਲਚਰ ਨਹੀਂ ਸੀਗਾ ਔਰ ਅੱਜ ਅਸੀਂ ਜੋ ਬੈਠੇ ਵੀ ਆਂ ਕਿ ਪੰਜਾਬ ਦੇ オリジナル ਕਲਚਰ ਨੂੰ ਕਿਵੇਂ ਬਚਾ ਸਕਦੇ ਆ ਉਹਦੀ ਗੱਲ ਕਰਨੀ ਹੈ ਤੁਸੀਂ ਆਜੋ ਬਹਿਜੋ ਇੱਥੇ ਪਲੀਜ਼ ਤੁਹਾਨੂੰ ਬਾਅਦ ਚ ਫਿਰ ਮੀਡੀਆ ਨੂੰ ਕਰਾਂ ਮੈਂ ਕਿ ਖੜੇ ਕਿਉਂ ਰਹਿਣੇ ਇੰਨਾ ਚਰਾਜੋ ਇੱਧਰ ਹੁਣ ਅਸੀਂ ਇਹਨੂੰ ਬਹੁਤ ਹੀ ਜ਼ਿੰਮੇਵਾਰੀ ਨਾਲ ਕਿਉਂਕਿ ਬਹੁਤ ਹੀ ਸੈਂਸਿਟਿਵ ਇਸ਼ੂ ਆ ਬਹੁਤ ਹੀ ਜ਼ਿੰਮੇਵਾਰੀ ਨਾਲ ਔਰ ਸਾਰੇ ਪੂਰੇ ਦੇਸ਼ ਦੇ ਜਿੰਨੇ ਵੀ ਪ੍ਰਵਾਸੀ ਨੇ ਉਹਨਾਂ ਨੂੰ ਲੈ ਕੇ ਗੱਲ ਕਰ ਰਹੇ ਆਂ ਔਰ ਪ੍ਰਵਾਸੀ ਦਾ ਮਤਲਬ ਮੈਂ ਤੁਹਾਨੂੰ ਕਲੀਅਰ ਕਰ ਦਿਆਂ ਇਹ ਕੋਈ ਯੂਪੀ ਬਿਹਾਰ ਦੀ ਗੱਲ ਹੀ ਨਹੀਂ ਜੀ ਇਹਦੇ ਵਿੱਚ ਨੇਪਾਲ ਵੀ ਆਉਂਦਾ ਔਰ ਬਾਕੀ ਦੇਸ਼ ਪਰਦੇਸ਼ ਦੇ ਸੂਬੇ ਵੀ ਆਉਂਦੇ ਨੇ ਤੇ ਨਾਲ ਨਾਲ ਰੋਹਿੰਗਿਆ ਵੀ ਆਉਂਦੇ ਨੇ ਬੰਗਲਾਦੇਸ਼ੀ ਵੀ ਆਉਂਦੇ ਨੇ ਤੇ ਗੁੱਜਰ ਵੀ ਆਉਂਦੇ ਨੇ ਇਹਦਾ ਮਤਲਬ ਉਹ ਪ੍ਰਵਾਸੀ ਕਹਿ ਰਹੇ ਆ ਸੀ ਔਰ origignal ਕੈਰੈਕਟਰ ਦੀ ਜੋ ਅਸੀਂ ਗੱਲ ਕਰ ਰਹੇ ਆ ਪੰਜਾਬੀ ਸੂਬਾ ਲਿਆ ਗਿਆ ਸੀ ਕਿੰਨੀਆਂ ਸ਼ਹਾਦਤਾਂ ਹੋਈਆਂ ਜਾਂ ਕਿੰਨਾ ਸੰਘਰਸ਼ ਲੜਿਆ ਸਿਰਫ ਇਸ ਲਈ ਕਿ ਪੰਜਾਬੀਆਂ ਦਾ ਬੋਲਬਾਲਾ ਹੋਵੇ ਮੈਂ ਫੇਰ ਕਹਿੰਦਿਆਂ ਪੰਜਾਬੀ ਸਿਰਫ ਸਿੱਖ ਨਹੀਂ ਕਹਿ ਰਿਹਾ ਮੈਂ ਹਿੰਦੂਸ ਵੀ ਨੇ ਮੁਸਲਮ ਵੀ ਨੇ ਇਸਾਈ ਵੀ ਨੇ ਪੰਜਾਬੀ ਸੋ ਪੰਜਾਬੀਆਂ ਦਾ ਬੋਲ ਬਾਲਾ ਰਵੇ ਪੰਜਾਬੀਆਂ ਦੀ ਡੈਮੋਗ੍ਰਾਫੀ ਚੇਂਜ ਨਾ ਕੀਤੀ ਜਾਵੇ ਇਹਦੇ ਲਈ ਅਸੀਂ ਗੱਲ ਕਰ ਰਹੇ ਹਾਂ ਤੇ ਜੇ ਡੈਮੋਗ੍ਰਾਫੀ ਬਹੁਤ ਨੈਚੁਰਲ ਫੀਨੋਮਨਾ ਹੈ ਤਾਂ ਫਿਰ ਅਸੀਂ ਪੰਜਾਬੀ ਸੂਬਾ ਕਿਉਂ ਲਿਆ ਸੀ ਭਾਈ ਇਟ ਮੀਨ ਥੈਟ ਕਿ ਪੰਜਾਬੀਆਂ ਦਾ ਰਹੂਗਾ ਜਿਵੇਂ ਕਿ ਤਾਮਨ ਲਾਡੂ ਚ ਤਾਮਨ ਲਾਡੂ ਵਾਲੇ ਬਹੁਤ ਮਚਨੇ ਇਹ ਨਹੀਂ ਕਿ ਦੂਜੇ ਬੰਦੇ ਜਾ ਨਹੀਂ ਸਕਦੇ ਬਟ ਕੋਈ ਰੂਲ ਐਂਡ ਰੈਗੂਲੇਸ਼ਨ ਤਾਂ ਹੈਗੇ ਨੇ ਨਾ ਸਾਡੇ ਤੇ ਬੜੇ ਇਲਜ਼ਾਮ ਲੱਗਦੇ ਨੇ ਜੀ ਬਾਹਰ ਗਏ ਨੇ ਬੰਦੇ ਬਾਹਰ ਵਾਲੇ ਬੰਦੇ ਕਿਵੇਂ ਜਾਂਦੇ ਨੇ ਕਿਵੇਂ ਵੀਜ਼ੇ ਮਿਲਦੇ ਨੇ ਜਿੰਨੇ ਚਾਹੀਦੇ ਮੁਲਾਏ ਕਿੰਨੀ ਐਜੂਕੇਸ਼ਨ ਆ ਬਾਕੀ ਮੋੜ ਤੇ ਬਾਕੀ ਸਟੇਟਾਂ ਚ ਸਾਡੇ ਬਹੁਤ ਕ੍ਰਿਟਿਕ ਆਏ ਉਹਨਾਂ ਨੇ ਬੜੀ ਗੱਲ ਕੀਤੀ ਜੀ ਸਿਰਫ 40 ਤੋਂ 50 ਲੱਖ ਨੇ ਪ੍ਰਵਾਸੀ ਤੁਸੀਂ ਐਡੀ ਹਾਇ ਤੋਬਾ ਕਿਉਂ ਮਚਾਈ ਹੈ ਹੁਣ ਮੈਨੂੰ ਦੱਸੋ 3 ਕਰੋੜ ਦੀ ਪਾਪੂਲੇਸ਼ਨ ਤੇ ਸਿਰਫ 50 ਲੱਖ ਹਜੇ ਥੋੜੇ ਨੇ ਸਾਰੀ ਦੁਨੀਆ ਚ ਪੰਜਾਬੀ ਜਮ੍ਹਾਂ ਕਰ ਲੋ ਇਨਕਲੂਡਿੰਗ ਕੈਨੇਡਾ ਆਸਟ੍ਰੇਲੀਆ ਅਮਰੀਕਾ ਜਾਂ ਕੋਈ ਵੀ ਦੇਸ਼ ਕੀ ਇੰਨੇ ਬੰਦੇ ਨੇ ਨਹੀਂ ਉਹਨਾਂ ਦਾ ਰਕਬਾ ਕਿੱਡਾ ਹੈ ਉਹਨਾਂ ਦੀਆਂ ਜ਼ਮੀਨਾਂ ਕਿੰਨੀਆਂ ਨੇ ਪੋਪੂਲੇਸ਼ਨ ਕਿੰਨੀ ਹੈ ਤੇ ਸਾਡੇ ਪੰਜਾਬ ਦੀ ਕਿੰਨੀਆਂ ਆਪੇ ਨਜ਼ਰ ਕਰ ਲੋ ਸੋ ਜੋ ਕੰਮ ਗਵਰਨਮੈਂਟ ਨੂੰ ਕਰਨਾ ਚਾਹੀਦਾ ਜੀ ਉਹਨਾਂ ਨੇ ਨਹੀਂ ਕੀਤਾ ਅਸੀਂ ਆਪ ਦੇ ਵੱਲੋਂ ਕੁਝ ਚੀਜ਼ਾਂ ਪ੍ਰਪੋਜ਼ ਕਰ ਰਹੇ ਆਂ ਕੁਝ ਕ੍ਰੀਏਟਿਵ ਇਨੀਸ਼ੀਏਟਿਵ ਲੈ ਕੇ ਤੁਹਾਨੂੰ ਦੱਸ ਰਹੇ ਆਂ ਕਿ ਪੰਜਾਬ ਦੇ ਵਿੱਚ ਕੁਝ ਐਕਟ ਹੈਗੇ ਨੇ ਜਿਨ੍ਹਾਂ 'ਚ ਅਮੈਂਡਮੈਂਟ ਕਰਨ ਦੀ ਲੋੜ ਹੈ ਤੇ ਕੁਝ ਨਵੇਂ ਐਕਟ ਬਣਾਏ ਜਾ ਸਕਦੇ ਨੇ ਔਰ ਅਸੀਂ ਸਿਰਫ ਉਹਨਾਂ ਐਕਟਾਂ ਦੀ ਗੱਲ ਕਰ ਰਹੇ ਆਂ ਜੋ ਸਟੇਟ ਗਵਰਨਮੈਂਟ ਦੇ ਡੋਮੇਨ 'ਚ ਹੈ ਸਟੇਟ ਗਵਰਨਮੈਂਟ ਮੀਨ ਪੰਜਾਬ ਸਰਕਾਰ ਦੇ ਡੋਮੇਨ 'ਚ ਅਸੀਂ ਕੋਈ ਐਹੋ ਜੀ ਗੱਲ ਨਹੀਂ ਕਰ ਰਹੇ ਜਿਹੜੀ ਸੈਂਟਰ ਨਾਲ ریلیਟਡ ਹੋਵੇ ਸੈਂਟਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਜੋ ਪੰਜਾਬ ਗਵਰਨਮੈਂਟ ਫੈਡਰਲਿਜ਼ਮ ਦੇ ਲੈਵਲ ਤੇ ਲੜ ਸਕਦੀ ਹੈ ਲਾਮਬੰਦੀ ਕਰਨੀ ਚਾਹੀਦੀ ਹੈ ਬਾਕੀ ਸਟੇਟਾਂ ਨੂੰ ਲੈ ਕੇ ਲੇਕਿਨ ਉਹ ਵਿਸ਼ਾ ਅਸੀਂ ਪਾਸੇ ਰੱਖ ਰਹੇ ਹਾਂ ਉਹਨੂੰ ਕਿਤੇ ਬਾਅਦ ਚ ਡਿਸਕਸ ਕਰਾਂਗੇ ਫਿਲਹਾਲ ਜੋ ਹਿਮਾਚਲ ਚ ਕਾਨੂੰਨ ਹੈ ਜੋ ਆਪਣਾ ਰਾਜਸਥਾਨ ਚ ਕਾਨੂੰਨ ਜੋ ਈਸਟਰਨ ਸਟੇਟ ਚ ਕਾਨੂੰਨ ਹੈ ਜੋ ਉੱਤਰਾਖੰਡ ਚ ਕਾਨੂੰਨ ਹੈ ਜੋ ਕੇਰਲਾ ਚ ਹੈ ਜੋ ਤਾਮਿਲनाडु ਚ ਹੈ ਅਸੀਂ ਉਹਨਾਂ ਦੇ ਹਵਾਲੇ ਦੇ ਕੇ ਇੱਕ ਆਪ ਦੇ ਵੱਲੋਂ ਕੀ ਐਕਟ ਹੋ ਸਕਦਾ ਹੈ ਜਾਂ ਅਮੈਂਡਮੈਂਟ ਹੋ ਸਕਦੀ ਹੈ ਉਹਦਾ ਵੇਰਵਾ ਤੁਹਾਨੂੰ ਦੇ ਰਹੇ ਹਾਂ ਮੋਟਾ-ਮੋਟਾ ਡਿਟੇਲ ਚਾਹੀਦੀ ਹੋਗੀ ਸਿੱਧੂ ਸਾਹਿਬ ਨੇ ਬੈਠ ਕੇ ਲੀਗਲ ਪੁਆਇੰਟ ਆਫ View ਤੋਂ ਸਾਰੀ ਡਿਟੇਲ ਵੀ ਲਈ ਹੋਈ ਆ ਅਸੀਂ ਤੁਹਾਨੂੰ ਉਹ ਦੇ ਵੀ ਦੇਵਾਂਗੇ ਪਰ ਮੈਂ ਕੁਝ ਮੋਟੀਆਂ ਗੱਲਾਂ ਕਰ ਦਿੰਦਾ ਪਹਿਲੀ ਗੱਲ ਅਸੀਂ ਇਹ ਸਾਰਾ ਜਿਹੜਾ ਮੁੱਦਾ ਕਹਿ ਰਹੇ ਆ ਇਹ ਡੋਮਿਸਾਈਲ ਦੇ ਅਧਾਰਤ ਹੋਣਾ ਚਾਹੀਦਾ ਡੋਮਿਸਾਈਲ ਮੀਨ ਇੱਥੋਂ ਦੇ ਮੂਲ ਨਿਵਾਸੀ ਮੂਲ ਨਿਵਾਸੀ ਕਿਵੇਂ ਮੰਨੇ ਜਾਣਗੇ ਪਹਿਲਾਂ ਕੀ ਆ ਪਹਿਲਾਂ ਸਿਰਫ 5 ਸਾਲ ਦਾ ਮੰਨਿਆ ਗਿਆ ਅਸੀਂ ਪ੍ਰਪੋਜ਼ ਕਰ ਰਹੇ ਹਾਂ ਕਿ ਉਹ 15 ਸਾਲ ਦਾ ਹੋਣਾ ਚਾਹੀਦਾ ਕਿਉਂ ਕਿ ਕਿਉਂਕਿ 올ਡ ਰੈਡੀ ਰਾਜਸਥਾਨ ਦੇ ਵਿੱਚ 10 ਸਾਲ ਦਾ ਹੈ ਔਰ ਕਰਨਾਟਕਾ ਨੇ ਜੋ ਪ੍ਰਪੋਜ਼ਡ ਕੀਤਾ ਆਪਦਾ ਕਰਨਾਟਕਾ ਇਹਨੇ ਨਾ ਸਿੱਧਾ ਉਹ 15 ਸਾਲ ਦਾ ਪ੍ਰਪੋਜ਼ ਕੀਤਾ ਤਾਂ ਅਸੀਂ ਉਹਨੂੰ ਵਧਾ ਨਹੀਂ ਰਹੇ 20 ਜਾਂ 25 ਸਾਲ ਨਹੀਂ ਕਰ ਰਹੇ ਅਸੀਂ 15 ਸਾਲ ਹੀ ਕਹਿ ਰਹੇ ਹੁਣ ਆ ਜਾਂਦਾ ਕਿ ਡੋਮਿਸਾਈਲ ਕਿਹਨੂੰ ਮੰਨਿਆ ਜਾਊਗਾ ਬੰਦਰਾ ਰਾਜਸਥਾਨ ਦਾ 10 ਸਾਲ ਦਾ ਹੈ ਉਹਨਾਂ ਦੀ ਕੈਬਨਿਟ ਨੇ ਇੰਪਰੂਵ ਪ੍ਰੂਫ ਕਰਕੇ ਅੱਗੇ ਦਿੱਤਾ ਹੈ ਬਿਲ ਅਸੈਂਬਲੀ ਲਈ ਰਾਜਸਥਾਨ ਚ 60 ਤੋਂ ਰੂਲ ਹੈ ਅਸੀਂ ਇਹ ਇਹ ਕਹਿ ਰਹੇ ਹਾਂ ਜਿਵੇਂ ਕਿ ਸਾਡੇ ਇੱਥੇ ਪੰਜਾਬ ਚ ਬਹੁਤ ਹੀ ਤੁਸੀਂ ਕਹਿ ਲਓ ਬਹੁਤ ਹੀ ਰਿਲੈਕਸ ਡੋਮਿਸਾਈਲ ਦੀਆਂ ਜਿਹੜੀਆਂ ਹੈਗੀਆਂ ਨੇ ਸ਼ਰਤਾਂ ਨਹੀਂ ਅਸੀਂ ਉਹ ਚੀਕੋ ਗੱਲ ਕਹਿ ਰਹੇ ਹਾਂ ਕਿ ਇੱਥੇ ਉਸ ਬੰਦੇ ਦੋ ਡੋਮਿਸਾਈਲ ਵੀ ਦੋ ਤਰ੍ਹਾਂ ਨਾਲ ਇੱਕ ਬਾਈ ਬਰਥ ਇੱਕ ਬਾਈ ਚੁਆਇਸ ਬਾਈ ਬਰਥ ਮੀ ਜੋ ਇਥੋਂ ਦੇ オリジナル ਵਸਿੰਦੇ ਨੇ ਜਿਨ੍ਹਾਂ ਦੇ ਬਾਪ ਦਾਦਾ ਇਥੋਂ ਦੇ ਰਹਿਣ ਵਾਲੇ ਨੇ ਜਾਂ ਜਿਨ੍ਹਾਂ ਦਾ ਬਰਥ ਇੱਥੇ ਹੋਇਆ ਜੱਦੀ ਪੁਛਤੀ ਹੁਣ ਬਾਈ ਚੁਆਇਸ ਵਾਲੀ ਗੱਲ ਤੇ ਆ ਗਈ ਹੈ ਅਗਰ ਆਪਾਂ ਤਾਂ ਉਹਦੇ ਲਈ 15 ਸਾਲ ਜ਼ਰੂਰੀ ਹੈ ਕਿ ਉਹ ਇੱਥੇ ਰਹਿਣ ਇੱਥੇ ਰਹਿਣ ਜੇ ਉਹ ਬੱਚਾ ਹੈ ਤਾਂ ਉਹ ਪੰਜਾਬੀ ਦੇ ਵਿੱਚ ਪੰਜਾਬੀ ਮੀਨ ਇਹ ਨਹੀਂ ਕਿ ਪੰਜਾਬੀ ਮੀਡੀਆ ਹੋਵੇ ਪੰਜਾਬੀ ਸਬਜੈਕਟ ਹੋਵੇ ਉਹਨੇ ਪੜ੍ਹੀ ਹੋਵੇ ਉਹਦਾ ਸਕੂਲ ਸਰਟੀਫਿਕੇਟ ਹੋਵੇ ਜੇ ਉਹ ਬੰਦਾ ਕਿਰਾਏ ਤੇ ਐ ਤਾਂ ਕਿਰਾਏਦਾਰ ਜਿਹੜਾ ਕੰਟਰੈਕਟ ਹੁੰਦਾ ਉਹ ਰਜਿਸਟਰਡ ਹੋਵੇ ਰਜਿਸਟਰਡ ਕੰਟਰੈਕਟ ਨੂੰ ਹੀ ਇੱਥੋਂ ਉਹਦਾ ਦਾ ਰਹਿਣਾ ਮੰਨਿਆ ਜਾਊਗਾ ਔਰ ਉਹਦੀ ਇਨਮੂਵੇਬਲ ਪ੍ਰਾਪਰਟੀ ਰੈਜ਼ੀਡੈਂਸ ਦੀ ਹੋਵੇ ਜਾਂ ਕਮਰਸ਼ੀਅਲ ਹੋਵੇ ਉਹ ਪ੍ਰਾਪਰਟੀ ਅਗਰ ਹੋਊਗੀ ਜਾਂ ਉਹਦਾ ਰਜਿਸਟਰਡ ਕਿਰਾਏਦਾਰ ਹੋਊਗਾ ਉਹਦਾ ਪਾਸਪੋਰਟ ਉਹਦੇ ਬਾਕੀ ਡਾਕੂਮੈਂਟਸ ਜੇ ਉਹ ਸਾਰੇ ਸਪੋਰਟ ਕਰਨਗੇ ਸਾਰੇ ਜੋ ਅਸੀਂ ਲਿਖਤੇ ਨੇ ਕਿਹੜੇ ਕਿਹੜੇ ਹੋ ਸਕਦੇ ਨੇ ਜੇ ਉਹ ਹੋਣਗੀਆਂ ਚੀਜ਼ਾਂ ਤਾਂ ਉਹਨੂੰ ਇੱਥੋਂ ਦਾ ਡੋਮਿਸਾਈਲ ਮੰਨਿਆ ਜਾਊਗਾ ਉਹ ਵੀ 15 ਸਾਲ ਤੱਕ ਇਹਦਾ ਮਤਲਬ ਇਹ ਵੀ ਨਹੀਂ ਕੇ ਮਾਪੇ ਇੱਥੇ ਰਹਿਣ ਬੱਚੇ ਉੱਥੇ ਰਹਿਣ ਤੇ ਉਹ ਵਾਪਸ ਆ ਕੇ ਇੱਥੇ ਇੱਥੋਂ ਦੇ ਡੋਮਿਸਾਈਲ ਨਾਉ ਉਹਨਾਂ ਨੂੰ ਇੱਥੇ ਹੀ ਰਹਿਣਾ ਪਊਗਾ ਜੇ ਉਹ ਮਾਈਨਰ ਚਿਲड्रन ਨੇ ਬਾਕੀ ਇੰਡੀਵਿਜੂਅਲ ਜਿਹੜੇ ਮੈਚੂਰ ਨੇ ਉਹਨਾਂ ਦਾ ਆਪਦੀ ਲੀਗੈਲਿਟੀ ਹੋਊਗੀ ਜਿਹੜੇ ਮਾਈਨਰ ਚਿਲड्रन ਨੇ ਉਹਨਾਂ ਦੇ ਲੀਗਲ ਡਾਕੂਮੈਂਟਸ ਅਥਾਰਟੀ ਨੂੰ ਉਹ ਪ੍ਰੋਵਾਈਡ ਕਰਨਗੇ ਡੋਮਿਸਾਈਲ ਦੇ ਵਿੱਚ ਇਹ ਸਭ ਤੋਂ ਅਹਿਮ ਗੱਲ ਹੈ ਇਹਦੇ ਵਿੱਚ ਕੁਝ ਐਗਜ਼ੈਂਪਸ਼ਨਸ ਰੱਖੀਆਂ ਨੇ ਜਿਵੇਂ ਸਾਡੇ ਕੁਝ ਓਵਰਸੀਜ਼ ਗਏ ਹੋਏ ਬੰਦੇ ਨੇ ਜਿਨ੍ਹਾਂ ਦੇ ਫੋਰ ਫਾਦਰਸ ਇੱਥੋਂ ਹੀ ਜ਼ਮੀਨਾਂ ਛੱਡ ਕੇ ਗਏ ਨੇ ਜਾਇਦਾਦ ਛੱਡ ਕੇ ਗਏ ਨੇ ਉਹ ਇਹਦੇ ਵਿੱਚ ਨਹੀਂ ਆਉਣਗੇ ਜਿਹੜੇ ਸਾਡੇ ਬਾਕੀ ਸਟੇਟਾਂ 'ਚ ਗਏ ਨੇ ਜੇ ਉਹਨਾਂ ਦੇ ਨਾਂ ਤੇ ਇੱਥੇ ਕੋਈ ਪ੍ਰਾਪਰਟੀ ਹੈ ਤਾਂ ਉਹ ਨੈਚੁਰਲ ਡੋਮਿਸਾਈਲ ਮੰਨੇ ਜਾਣਗੇ ਇੱਥੋਂ ਦੇ ਪਹਿਲਾਂ ਤੋਂ ਜਿਹੜੇ ਹੈਗੇ ਨੇ ਬਟ ਜੇ ਉਹਨਾਂ ਦੀ ਪ੍ਰਾਪਰਟੀ ਕੋਈ ਨਹੀਂ ਜਿਵੇਂ ਕਿ ਸਾਡੇ ਯੂਪੀ ਹੋਰ ਥਾਵਾਂ ਤੇ ਲੋਕਾਂ ਨੇ ਜਾ ਕੇ ਪ੍ਰਾਪਰਟੀਆਂ ਲੈ ਲੀਆਂ ਨੇ ਤੇ ਇਥੋਂ ਛੱਡ ਗਏ ਨੇ ਜੇ ਉਹਨਾਂ ਦੇ ਦਾਦੇ ਦੇ ਨਾਂ ਤੇ ਹੈਗੀਆਂ ਸੀ ਉਹ ਆ ਕੇ ਉਹਨੂੰ ਪ੍ਰੂਫ ਕਰ ਦੇਣ ਡਾਕੂਮੈਂਟਸ ਦੇ ਵਿੱਚ ਫਿਰ ਉਹਨਾਂ ਨੂੰ ਵੀ ਮੰਨ ਲਿਆ ਜਾਊਗਾ ਇਹਦੇ 'ਚ ਤੁਹਾਡੀ ਕੋਈ ਵੀ ਹੋਰ ਕੁਐਸਚਨ ਹੋਇਆ ਤਾਂ ਜਦੋਂ ਆਪਾਂ ਕੁਐਸਚਨ ਆਨਸਰ ਲਵਾਂਗੇ ਤਾਂ ਤੁਸੀਂ ਪੁੱਛ ਸਕਦੇ ਹੋ ਵੀ ਬੜੀ ਆਸਾਨੀ ਨਾਲ ਬਣ ਜਾਂਦੀ ਕੋਈ ਵੀ ਰეკਮੈਂਡ ਕਰੇ ਵੋਟ ਬਣਾ ਲਓ ਇਹ ਜਿਹੜੀਆਂ ਗੱਲਾਂ ਨੇ ਇਹ ਬਹੁਤ ਹੀ ਖਤਰਨਾਕ ਨੇ ਬਹੁਤ ਹੀ ਗਲਤ ਨੇ ਅਸੀਂ ਉਦੋਂ 1 ਮਹੀਨੇ ਦਾ ਟਾਈਮ ਮੰਗਿਆ ਸੀ ਸਾਥੋਂ ਪੰਜਾਬ ਦੇ ਪ੍ਰਸ਼ਾਸਨ ਨੇ ਕਿ ਸਾਨੂੰ ਦੇ ਦਿਓ ਇਹ ਨੀਤੀਗਤ ਫੈਸਲਾ 1 ਮਹੀਨੇ ਚ ਜਾਂ ਤਾਂ ਪਬਲਿਕ ਨੋਟਿਸ ਰਹੀਂ ਜਾਂ মিডিਆ ਰਹੀਂ ਸਾਰੇ ਪੰਜਾਬ ਨੂੰ ਦੱਸ ਦੇਵਾਂਗੇ ਸਰਕਾਰ ਨੇ ਕੀ ਫੈਸਲਾ ਲਿਆ ਕੁਝ ਨਹੀਂ ਜਿਹੜੀ ਉਦੋਂ ਰਿਪਰੈਜ਼ੈਂਟੇਟਿਵ ਆਈ ਸੀ ਲੇਡੀ ਮੈਂ ਉਹਨੂੰ ਫੋਨ ਕੀਤੇ ਮੈਸੇਜਸ ਕੀਤੇ ਇਨਾਂ ਵਿਚਾਰਿਆਵਾਂ ਨੇ ਵੀ ਕੀਤੇ ਕੋਈ ਜਵਾਬ ਨਹੀਂ ਸਾਇਲੈਂਸ ਚੁੱਪ ਜੋ ਇਹਨਾਂ ਨੇ ਤਰੀਕਾ ਬਣਾਇਆ ਜਿਵੇਂ ਸਾਡੇ ਨਾਲ ਪਾਣੀ ਵੇਲੇ ਵੀ ਧੋਖਾ ਕਰ ਗਏ ਨੇ ਇਹ ਗਵਰਨਮੈਂਟ ਹੈ ਸਾਡੀ ਖੈਰ ਉਹਨਾਂ ਨੇ ਜੋ ਕਰਨਾ ਹੈ ਕਰਨ ਨਹੀਂ ਕਰਨਾ ਨਾ ਕਰਨ ਅਸੀਂ ਜੋ ਪ੍ਰਪੋਜ਼ ਕਰ ਰਹੇ ਹਾਂ ਅਸੀਂ ਪ੍ਰਪੋਜ਼ ਕਰ ਰਹੇ ਹਾਂ ਕਿ ਇੱਕ ਤਾਂ ਇਹਨਾਂ ਦਾ ਜਿਹੜਾ ਕੌਂਟਰੈਕਟ ਹੋਊਗਾ ਜੇ ਆ ਕੇ ਕੋਈ ਡੈਫੀਨਿਟਲੀ ਇਹ ਬਾਹਰੋਂ ਆਏ ਨਹੀਂ ਤਾਂ ਇਹ ਰੈਂਟ ਤੇ ਰਹਿਣਗੇ ਉਹ ਰਜਿਸਟਰਡ ਹੋਣਾ ਚਾਹੀਦਾ ਔਰ ਉਹ ਜਦੋਂ ਰਜਿਸਟਰਡ ਹੋਣ ਜਾਊਗਾ ਉਹਦੇ ਵਿੱਚ ਜਿਹੜਾ ਲੈਂਡਲਾਰਡ ਹੈ ਉਹ ਡिक्लेअर ਕਰੂਗਾ ਕਿ ਉਹਦੇ ਘਰ ਚ ਇੰਨੇ ਕਮਰੇ ਨੇ ਔਰ ਇੱਕ ਕਮਰੇ ਚ ਮਿਨੀਮਮ ਔਰ ਮੈਕਸਿਮਮ ਮਿਨੀਮਮ ਤਾਂ ਚਲੋ 21 ਹੋਸਦਾ ਮੈਕਸਿਮਮ ਦੋ ਬੰਦੇ ਰਹਿ ਸਕਦੇ ਨੇ ਕਿਉਂਕਿ ਜੇ ਤੁਸੀਂ ਬਾਹਰੋਂ ਉਹਨਾਂ ਨੂੰ ਸੱਦਿਆ ਤਾਂ ਉਹਨਾਂ ਨੂੰ ਬੰਦਿਆਂ ਵਾਂਗੂ ਤਾਂ ਰੱਖੋ ਉਹਨਾਂ ਨੂੰ ਬੰਦਗੂਆ ਮਜ਼ਦੂਰ ਤਾਂ ਨਾ ਬਣਾਓ ਉਹਨਾਂ ਦੇ 2 ਬੰਦੇ ਹੀ ਇੱਕ ਕਮਰੇ 'ਚ ਰਹਿ ਸਕਦੇ ਨੇ ਤੇ ਜੇ ਇੱਕ ਫੈਮਿਲੀ ਐ ਜਿਹਦੇ 'ਚ ਚਿਲਡਰਨ ਨੂੰ ਸਿਰਫ ਮਾਈਨਰ ਚਿਲਡਰਨ ਨੂੰ ਮੰਨਿਆ ਜਾਊਗਾ ਜਾਂ ਉਹ ਇੱਕ ਕਮਰੇ 'ਚ ਰਹਿ ਸਕਦੇ ਨੇ ਔਰ ਇੱਕ ਕਿਚਨ ਤੇ ਇੱਕ ਬਾਥਰੂਮ ਉਹਨਾਂ ਨੂੰ ਪ੍ਰੋਵਾਈਡ ਕੀਤਾ ਜਾਊਗਾ ਇਸ ਤੋਂ ਇਲਾਵਾ ਉਹ ਕਿਰਾਏ ਤੇ ਨਹੀਂ ਦੇ ਸਕਦਾ ਔਰ ਜਦੋਂ ਉਹ ਜਾਣਗੇ ਤੋਂ ਡਿਕਲੇਅਰ ਕਰਕੇ ਜਾਣਗੇ ਕਿ ਸਾਡੀ ਵੋਟ ਬਣੀ ਹੈ ਇੱਥੇ ਜਾਂ ਨਹੀਂ ਸਾਡਾ ਆਧਾਰ ਕਾਰਡ ਬਣਿਆ ਹੈ ਜਾਂ ਨਹੀਂ ਜੇ ਉਹ ਨਹੀਂ ਕਰਨਗੇ ਇਨਫੋਰਮ ਤਾਂ ਇਹ ਕ੍ਰਿਮੀਨਲ ਆਫੈਂਸ ਹੋਊਗਾ ਔਰ ਜਿਹੜਾ ਲੈਂਡਲੋਰਡ ਹੈ ਉਹਦਾ ਇਹ ਡਿਊਟੀ ਹੈ ਕਿ ਜਿਵੇਂ ਰਜਿਸਟਰਡ ਹੋਇਆ ਸੀਗਾ ਪਹਿਲਾਂ ਆਪਦਾ ਕੰਟਰੈਕਟ ਉਹ ਜਾ ਕੇ ਅਥਾਰਟिटीज ਨੂੰ ਜਿਹਦੇ ਚ ਪੁਲਿਸ ਵੀ ਆਉਂਦੀ ਹੈ ਇਨਫੋਰਮ ਕਰੇ ਕਿ ਇਹ ਲੋਕ ਚਲੇ ਗਏ ਨੇ ਇੱਥੋਂ ਔਰ ਇੱਥੋਂ ਚਲੇ ਗਏ ਨੇ ਮੀਨ ਉਹਨਾਂ ਦੀ ਵੋਟ ਨਹੀਂ ਰਹਿਣੀ ਚਾਹੀਦੀ ਉੱਥੇ ਆਧਾਰ ਕਾਰਡ ਦਾ ਐਡਰੈਸ ਨਹੀਂ ਰਹਿਣਾ ਚਾਹੀਦਾ ਹੁਣ ਇਹ ਦੋਨੇ ਚੀਜ਼ਾਂ ਸਟੇਟ ਗਵਰਨਮੈਂਟ ਦੇ ਥੱਲੇ ਨਹੀਂ ਆਉਂਦੀਆਂ ਗਿਆ ਇੱਕ ਇਲੈਕਸ਼ਨ ਕਮਿਸ਼ਨ ਦੇ ਥੱਲੇ ਆ ਇੱਕ ਸੈਂਟਰ ਗਵਰਨਮੈਂਟ ਦੇ ਥੱਲੇ ਆ ਲੇਕਿਨ ਉਹਨਾਂ ਦੇ ਰਿਪ੍ਰੈਜ਼ੈਂਟੇਟਿਵ ਇੱਥੇ ਹੁੰਦੇ ਨਹੀਂ ਉਹਨਾਂ ਨੂੰ ਇਨਫੋਰਮ ਕੀਤਾ ਜਾਵੇ ਉਹਨਾਂ ਨੂੰ ਇਨਫੋਰਮ ਕੀਤਾ ਜਾਵੇ ਕਿ ਇਹ ਵੋਟ ਵਾਲਾ ਇੱਕ ਸਾਡੇ ਆਫੀਸਰ ਕਿਹੜਾ ਆਫੀਸਰ ਹੁੰਦਾ ਸੀ ਤੁਸੀਂ ਸਾਹਿਬ ਇਲੈਕਟਰਲ ਆਫੀਸਰ ਹੁੰਦਾ ਇੱਕ ਇਲੈਕਟਰਲ ਆਫੀਸਰ ਹੁੰਦਾ ਉਹਨੂੰ ਇਨਫੋਰਮ ਕੀਤਾ ਜਾਵੇ ਕਿ ਇਹ ਬੰਦੇ ਐਸ ਐਡਰੈਸ ਤੋਂ ਚਲੇ ਗਏ ਨੇ ਇਟ ਮੀਨ ਉਹ ਅੱਗੇ ਆਪਦੀ ਕਾਰਵਾਈ ਕਰੇ ਔਰ ਉਹ ਵੋਟ ਨੂੰ ਡਿਲੀਟ ਕਰਾਇਆ ਜਾਵੇ ਸੇਮ ਥਿੰਗ ਵਿਦ ਆਧਾਰ ਕਾਰਡ ਉਹ ਉਹਦੇ ਕਨਸਰਨਡ ਆਫੀਸਰ ਨੂੰ ਇਨਫੋਰਮ ਕਰੇ ਔਰ ਉਹ ਆਫੀਸਰ ਉੱਪਰ ਸੈਂਟਰ ਗਵਰਨਮੈਂਟ ਨੂੰ ਇਨਫੋਰਮ ਕਰੇ ਤਾਂ ਜੋ ਇਹ ਚੀਜ਼ਾਂ ਰਿਕਾਰਡ ਚ ਰਹਿਣ ਔਰ ਉਸ ਤੋਂ ਵੀ ਜ਼ਰੂਰੀ ਜਦੋਂ ਪੁਲਿਸ ਵੈਰੀਫਿਕੇਸ਼ਨ ਕਰੇ ਉਹਨਾਂ ਦੇ ਇਥੋਂ ਦੇ ਬਣੇ ਕਿਸੇ ਵੀ ਡਾਕੂਮੈਂਟ ਦੇ ਨਾਲ ਜੇ ਉਹ ਡੋਮਿਸાઇલ ਨਹੀਂ گے ਇਥੋਂ ਦੇ ਤਾਂ ਉਹਨਾਂ ਦੇ オリジナル ਡਾਕੂਮੈਂਟਸ ਦੀ ਵੀ ਵੈਰੀਫਿਕੇਸ਼ਨ ਹੋਵੇ ਕਿਉਂਕਿ ਜੇ ਨਹੀਂ ਹੋਊਗੀ ਤਾਂ ਕੋਈ ਵੀ ਕਤਲ ਕਰੋ ਕੋਈ ਵੀ ਕ੍ਰਾਈਮ ਕਰੋ ਤੁਸੀਂ ਇਥੋਂ ਸਿਨੇ ਫੈਮਿਲੀ ਕਿਤੇ ਵੀ ਚਲੇ ਜਾਓ ਤੁਹਾਨੂੰ ਕੌਣ ਪਾ ਲੂਗਾ ਵੀ بڑے ਕੇਸ ਨੇ ਜਿਨ੍ਹਾਂ ਦੀਆਂ ਉਦਾਹਰਨਾਂ ਸਾਡੇ ਕੋਲੇ ਨੇ ਜਿਨ੍ਹਾਂ ਦੇ ਵਿੱਚ ਕਤਲ ਕੀਤਾ ਕੋਈ ਕ੍ਰਾਈਮ ਕੀਤਾ ਵਿਦ ਫੈਮਲੀ ਗੋ ਗਾਇਬ ਹੁਣ ਤੁਸੀਂ ਕਿੱਥੇ ਭਾ ਲੂਗੇ ਦੇਸ਼ ਦੇ ਕਿਹੜੇ ਹਿੱਸੇ ਚ ਜਾਂ ਦੇਸ਼ ਤੋਂ ਬਾਹਰ ਨੇਪਾਲ ਜਾਂ ਕਿਤੇ ਹੋਰ ਚਲੇ ਗਏ ਨਹੀਂ ਸੋ ਇਹ ਜ਼ਰੂਰੀ ਹੈ অতি ਜ਼ਰੂਰੀ ਹੈ ਕਿਉਂਕਿ ਪੰਜਾਬ ਦਾ ਕੋਈ ਬੰਦਾ ਕ੍ਰਾਈਮ ਕਰੂਗਾ ਤਾਂ ਉਹਦੀ ਫੈਮਲੀ ਦਾ ਆਪਾਂ ਨੂੰ ਪਤਾ ਆਪਾਂ ਉਹਨੂੰ ਫੜ ਸਕਦੇ ਸੋ ਇਹ অতি ਜ਼ਰੂਰੀ ਹੈ ਕਿ ਲੈਂਡਲੋਰਡ ਇਸ ਗੱਲ ਨੂੰ ਯਕੀਨੀ ਬਣਾਊਗਾ ਜੇ ਦੋਨਾਂ ਦੇ ਵਿੱਚ ਕਿਰਾਏਦਾਰ ਦੇ ਵਿੱਚ ਤੇ ਲੈਂਡਲੋਰਡ ਦੇ ਵਿੱਚ ਇਹਨਾਂ ਫਾਰਮੈਲਿਟੀਆਂ ਨੂੰ ਫਾਲੋ ਨਹੀਂ ਕਰੂਗਾ ਉਹਨਾਂ ਤੇ ਕ੍ਰਿਮੀਨਲ ਆਫੈਂਸ ਲੱਗੂਗਾ ਉਹ ਕਿਹੜਾ ਲੱਗ ਸਕਦਾ ਕਿਹਦੇ ਤਹਿਤ ਲੱਗ ਸਕਦਾ ਉਹ ਸਿੱਧੂ ਸਾਹਿਬ ਦੱਸ ਦੇਣਗੇ ਇਹ ਕਲੀਅਰ ਕਟਾਸੀਂ ਪ੍ਰਪੋਜ਼ ਕਰ ਰਹੇ ਆਂ ਔਰ ਇਹ ਅਸੀਂ ਬੜੀ ਜ਼ਿੰਮੇਵਾਰੀ ਨਾਲ ਜੋ ਚੀਜ਼ਾਂ ਆਲਰੇਡੀ ਐਗਜ਼ਿਸਟ ਕਰ ਰਹੀਆਂ ਨੇ ਜਾਂ ਬਿਨਾ ਚੈਲੰਜ ਤੋਂ ਇਹ ਐਕਟ ਪਾਸ ਹੋ ਸਕਦੇ ਨੇ ਉਹੀ ਦੱਸ ਰਹੇ ਆਂ ਇਦੇ ਵਿੱਚ ਕੋਈ ਹੋਰ ਗੱਲ ਤਾਂ ਨਹੀਂ ਰਹਗੀ ਜੀ ਅਗਲੀ ਗੱਲ ਆ ਜਾਂਦੀ ਹੈ ਜਿਹੜੀ ਪੰਜਾਬ ਨਾਲ ਜਾਂ ਪੰਜਾਬੀਆਂ ਨਾਲ ਬਹੁਤ ਜ਼ਰੂਰੀ ਹੈ ਜੁੜੀ ਹੋਈ ਹੈ ਜਿਹਦੇ ਵਿੱਚ ਸਾਡੀ ਲੈਂਗੁਏਜ ਵੀ ਆ ਜਾਂਦੀ ਹੈ ਪੰਜਾਬੀ ਕਿ ਪੰਜਾਬੀਆਂ ਨੂੰ ਪੰਜਾਬੀਆਂ ਨੂੰ ਪੰਜਾਬ ਦੀਆਂ ਜੋਬਸ ਦੇ ਵਿੱਚ ਰਿਜ਼ਰਵੇਸ਼ਨ ਦਿੱਤੀ ਜਾਵੇ ਇਹ ਅਤੀ ਜ਼ਰੂਰੀ ਹੈ ਹੁਣ ਇਹਦੇ ਵਿੱਚ ਦੋ ਚੀਜ਼ਾਂ ਨੇ ਸਰਕਾਰੀ ਜੋਬ ਐਂਡ ਪ੍ਰਾਈਵੇਟ ਜੌਬ ਸਰਕਾਰੀ ਜੌਬ ਦਾ ਮਸਲਾ ਕੀ ਹੈ ਕਿ ਕੋਈ ਵੀ ਸਟੇਟ ਗਵਰਨਮੈਂਟ ਸਰਕਾਰੀ ਜੌਬ ਦੇ ਮਾਮਲੇ ਚ ਰਿਜ਼ਰਵੇਸ਼ਨ ਨਹੀਂ ਦੇ ਸਕਦੀ ਸਰਕਾਰੀ ਜੌਬ ਲਈ ਕਿਉਂ ਸਿੱਧੂ ਸਾਹਿਬ ਮੈਂ ਸਹੀ ਕਹਿ ਰਿਹਾ ਸਰਕਾਰੀ ਜੌਬ ਚ ਨਹੀਂ ਦੇ ਸਕਦੀ ਪਰ ਪ੍ਰਾਈਵੇਟ ਜੌਬ ਚ ਆਲਰੇਡੀ ਪ੍ਰਪੋਜ਼ ਕੀਤਾ ਜਾ ਚੁੱਕਿਆ ਹੈ ਕਰਨਾਟਕਾ ਵੱਲੋਂ ਔਰ ਨਾਲ ਨਾਲ ਹਰਿਆਣਾ ਗਵਰਨਮੈਂਟ ਵੱਲੋਂ ਜੀਦਾ ਕੇ ਹਾਈ ਕੋਰਟ ਜਾਂ ਸੁਪਰੀਮ ਕੋਰਟ ਚ ਕੇਸ ਚੱਲ ਰਿਹਾ ਹੈ ਅਸੀਂ ਵੀ ਕਹਿ ਰਹੇ ਹਾਂ ਕਿ 75% ਰਿਜ਼ਰਵੇਸ਼ਨ 75 ਜਾਂ 90 75% ਰਿਜ਼ਰਵੇਸ਼ਨ ਜੋ ਕਿ ਹਰਿਆਣਾ ਨੇ ਤੇ ਕਰਨਾਟਕ ਨੇ ਪ੍ਰਪੋਜ਼ ਕੀਤੀ ਹੈ ਪੰਜਾਬ ਵਾਲਿਆਂ ਨੂੰ ਵੀ ਪੰਜਾਬ ਗਵਰਨਮੈਂਟ ਦੀਆਂ ਜੋਬਸ ਦੇ ਵਿੱਚ ਰਿਜ਼ਰਵੇਸ਼ਨ ਦਿੱਤੀ ਜਾਵੇ ਜੋ ਇੱਥੋਂ ਦੇ ਡੋਮਿਸਾਈਲ ਹੋਣਗੇ ਔਰ ਨਾਲ ਨਾਲ ਪਹਿਲੀ ਤੋਂ ਲੈ ਕੇ 10ਵੀਂ ਤੱਕ ਪੰਜਾਬੀ ਪੜੇ ਹੋਣਗੇ ਔਰ ਆ ਜੋ ਹੁਣ ਸਰਕਾਰੀ ਜੋਬ ਤੇ ਸਰਕਾਰੀ ਜੋਬ ਚ ਅਸੀਂ ਰਿਜ਼ਰਵੇਸ਼ਨ ਤਾਂ ਨਹੀਂ ਦੇ ਸਕਦੇ ਬਟ ਦੋ ਚੀਜ਼ਾਂ ਕਰ ਸਕਦੇ ਆ ਉਹਨਾਂ ਚੋਂ ਇੱਕ ਚੀਜ਼ ਆਲਰੇਡੀ ਹੋ ਰਹੀ ਹੈ ਕਿ ਪੰਜਾਬੀ ਦਾ ਪੇਪਰ ਲਿਆ ਜਾਵੇ ਉਹਦੇ ਚ ਕੋ ਪ੍ਰੋਬਲਮ ਹੈ ਕਿ ਬਹੁਤ ਹੀ ਰਿਲੈਕਸ ਪੇਪਰ ਹੁੰਦਾ ਹੁਣੇ ਜਈ ਹੁਣੇ ਨਹੀਂ ਬਲਕੇ ਕਾਫੀ ਪਹਿਲਾਂ ਤਾਮਨ ਲਾਡੂ ਨੇ ਉਹ ਜਿਹੜੀ ਪਾਸ ਪਰਸੈਂਟੇਜ ਹੈ ਉਹ 33 ਨਾ ਰੱਖ ਕੇ 43% ਰੱਖੀ ਹੈ ਅਸੀਂ ਉਹਨੂੰ ਕਹਿ ਰਹੇ ਹਾਂ 50% ਵਾਇ 50 ਕਿਉਂ ਕਹਿ ਰਹੇ ਹਾਂ ਤਾਮਲਾਡੂ ਤੋਂ ਹੀ ਵਧਾ ਕੇ ਕਿਉਂਕਿ ਤਾਮਲ ਕੰਨੜ ਜਾਂ ਜਿੰਨੀਆਂ ਵੀ ਸਾਊਥ ਇੰਡੀਅਨ ਲੈਂਗੁਏਜ ਨੇ ਉਹ ਹਿੰਦੀ ਨਾਲੋਂ ਟੋਟਲ ਡਿਫਰੈਂਟ ਨੇ ਪੰਜਾਬੀ ਬਹੁਤ ਨੇੜੇ ਤੇੜੇ ਦੀ ਹੈ ਸੋ ਅਸੀਂ ਦੈਟਸ ਵਾਈ ਵੀ ਸੇ ਕਿ ਬਹੁਤ ਸੌਖੀ ਹੈ ਇਹਨੂੰ ਨਾ ਪੜ੍ਹ ਕੇ ਵੀ ਇਹਦੇ ਬਾਰੇ ਕੁਝ ਲਿਖਣਾ ਸੋ ਇਹ 50% ਹੋਵੇ ਔਰ ਨਾਲ ਨਾਲ ਇਹਦਾ ਜਿਹੜਾ ਪਹਿਲੀ ਤੋਂ ਲੈ ਕੇ ਦਸਵੀਂ ਤੱਕ ਉਹਨੇ ਪੰਜਾਬੀ ਪੜ੍ਹੀ ਹੋਵੇ ਪੜ੍ਹੀ ਹੋਏ ਦਾ ਮਤਲਬ ਮੈਂ ਫੇਰ ਕਲੀਅਰ ਕਰ ਦਿਆਂ ਨਾਟ ਇਮੀਨ ਡੈਟ ਕਿ ਪੰਜਾਬੀ ਮੀਡੀਅਮ ਪੰਜਾਬੀ ਸਬਜੈਕਟ ਦੇ ਤੌਰ ਤੇ ਵੀ ਪੜ੍ਹੀ ਹੋਵੇ ਜਾਂ ਮੀਡੀਅਮ ਦੇ ਤੌਰ ਤੇ ਪੜ੍ਹੀ ਹੋਵੇ ਇਹ অতি ਜ਼ਰੂਰੀ ਹੈ ਇਹ ਕਨਸਟੀਟਿਊਸ਼ਨਲ ਫਰੇਮਵਰਕ ਦੇ ਵਿੱਚ ਗੱਲ ਕਰ ਰਹੇ ਹਾਂ ਅਸੀਂ ਔਰ ਸਾਰੀ ਉਹ ਗੱਲ ਕਰ ਰਹੇ ਹਾਂ ਜੋ ਬਾਕੀ ਸਟੇਟਾਂ 'ਚ ਹੋ ਰਹੀ ਹੈ ਔਰ ਇਹ ਚੀਜ਼ ਹੋਣ ਨਾਲ ਤੁਹਾਡੇ ਕ੍ਰਾਈਮ ਤੇ ਪੰਜਾਬੀਆਂ ਨਾਲ ਇਨਸਾਫ ਤੇ ਤੁਹਾਡੀ ਲੈਂਗੁਏਜ ਜਿਹੜੀ ਅਸੀਂ ਵਾਰ-ਵਾਰ ਕਹਿੰਨੇ ਸਾਡੀ ਮਾਂ ਬੋਲੀ ਸਾਡੀ ਮਾਂ ਬੋਲੀ ਤਾਂ ਮਾਂ ਬੋਲੀ ਦਾ ਸਤਕਾਰ ਕਹਿ ਕੇ ਨਹੀਂ ਹੁੰਦਾ ਕੁਝ ਕਰਕੇ ਹੁੰਦਾ ਔਰ ਉਹ ਕਰਨ ਦੀ ਜ਼ਿੰਮੇਵਾਰੀ ਕਿਸੇ ਵੀ ਪ੍ਰਾਈਵੇਟ ਇੰਡੀਵਿਜੂਅਲ ਤੋਂ ਜਾਂ ਸੰਸਥਾ ਤੋਂ ਜ਼ਿਆਦਾ ਸਰਕਾਰ ਦੀ ਹੁੰਦੀ ਹੈ ਸਰਕਾਰ ਨੇ ਕੀ ਕੀਤਾ ਹੁਣ ਤੱਕ ਬਕਵਾਸ ਜਾਂ ਕਹਿ ਲੂੰਗੇ ਨਖੇਦ ਕੰਮ ਜਿੰਨਾ ਪੰਜਾਬ ਅੱਜ ਸਫਰ ਕਰ ਰਿਹਾ ਹੈ ਚਾਹੇ ਪਾਣੀਆਂ ਦੇ ਮਾਮਲੇ ਚ ਹੋਵੇ ਚਾਹੇ ਸਾਡੇ ਫੈਡਰਲਿਜ਼ਮ ਦੇ ਲੈਵਲ ਤੇ ਹੋਵੇ ਜਾਂ ਜਿਵੇਂ ਪ੍ਰਵਾਸੀ ਕਿਸੇ ਵੀ ਲੈਵਲ ਤੇ ਕਿਉਂ ਹੋਇਆ ਕਿਉਂਕਿ ਸਾਡੀ ਗਵਰਨਮੈਂਟ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਨਹੀਂਗੀ ਅੱਜ ਵੇਖ ਲਓ ਤੁਸੀਂ ਜੋ ਖੇਤੀਬਾੜੀ ਦਾ ਮਸਲਾ ਉਹ ਡੱਲੇਵਾਲ ਸਾਹਿਬ ਰੀ ਲੜ ਰਹੇ ਆ ਪਾਣੀਆਂ ਦਾ ਅਸੀਂ ਲੜ ਚੁੱਕੇ ਪ੍ਰਵਾਸੀਆਂ ਦਾ ਅਸੀਂ ਸਾਹਮਣੇ ਲੈ ਕੇ ਆ ਰਹੇ ਆ ਤਾਂ ਗਵਰਨਮੈਂਟ ਬਦਲੀਆਂ ਕਰਨ ਨੂੰ ਬੈਠੀ ਐ ਨਵੀਂ ਗਵਰਨਮੈਂਟ ਕਹਿ ਰਹੀ ਅਸੀਂ ਸਰਕਾਰ ਬਣਾਉਣੀ ਚਾਹੁੰਦੇ ਓ ਤੁਹਾਡਾ ਵਿਜ਼ਨ ਕੀ ਐ ਕੀ ਕੋਈ ਬੰਦਾ ਗਵਰਨਮੈਂਟ ਦਾ ਇੰਨਾ ਸੈਂਸਿਟਿਵ ਇਸ਼ੂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੂਗਾ ਸੋ ਅਸੀਂ ਕਹਿ ਰਹੇ ਹਾਂ ਭਾਈ ਐ ਕਰੋ ਕੋਈ ਗੱਲ ਰਹਿ ਤਾਂ ਨਹੀਂ ਕਿਸੇ ਸਿੱਤੂ ਸਾਹਿਬ ਸਾਰੀਆਂ ਗੱਲਾਂ ਇਹਦੇ ਚ ਹੋ ਗਈਆਂ ਤੁਸੀਂ ਇਹਦੇ ਨਾਲ ਮੁਤਲਕ ਕੋਈ ਵੀ ਗੱਲ ਹੋਈ ਜਦੋਂ ਅਸੀਂ ਮੁਕੰਮਲ ਕਰ ਦੇਾਂਗੇ ਉਸ ਤੋਂ ਬਾਅਦ ਪਲੀਜ਼ ਪੁੱਛ ਲਿਓ ਜੇ ਕਿਉਂਕਿ ਸਾਡਾ ਆਲਰੇਡੀ ਇੱਕ ਹੋਰ ਇਸ਼ੂ ਚੱਲ ਰਿਹਾ ਹੈ ਉਹ ਹੈਗਾ ਪਾਣੀ ਦਾ ਸੋ ਪਾਣੀ ਦਾ ਇਸ਼ੂ ਕਪਲ ਜੀ ਤੁਹਾਨੂੰ ਹੁਣ ਜੋ ਡਰਾਮੇਬਾਜੀ ਹੋ ਰਹੀ ਹੈ ਉੱਥੇ ਸਾਡੇ ਨਾਲ ਜੋ ਵਾਅਦੇ ਕੀਤੇ ਗਏ ਸੀ ਕਿਉਂਕਿ ਬਹੁਤ ਲੋਕਾਂ ਨੇ ਕਿਹਾ ਕਿ ਜੇ ਆਪਾਂ ਬੰਨ ਹੀ ਲਾ ਦੇਣਾ ਸੀ ਮੈਨੂੰ ਦੱਸੋ ਜੇ ਗਵਰਨਮੈਂਟ ਬੇਈਮਾਨ ਹੈ ਆਪਾਂ ਬੰਨ ਲਾ ਵੀ ਦਿੰਦੇ ਅਗਲੇ ਦਿਨ ਫਿਰ ਖੋਲ ਦਿੰਦੇ ਜਦੋਂ ਸਾਹਮਣੇ ਵਾਅਦਾ ਕਰਕੇ ਮੁੱਕਰ ਗੇ ਇਟ ਮੀਨ ਥੈਟ ਸਾਡਾ ਆਹੀ ਮਕਸਦ ਸੀ ਕਿ ਇਹਨਾਂ ਨੂੰ ਐਕਸਪੋਜ਼ ਕਰੀਏ ਔਰ ਪਾਣੀ ਦੇ ਮਸਲੇ ਨੂੰ ਲੋਕਾਂ ਦਾ ਮੁੱਦਾ ਬਣਾ ਦਈਏ ਹੋਗਾ ਡੈਮੋਕਰੈਟਿਕ ਸਿਸਟਮ ਦੇ ਵਿੱਚ ਕਿਸੇ ਵੀ ਮੁੱਦੇ ਨੂੰ ਜਦੋਂ ਤੁਸੀਂ ਲੋਕਾਂ ਦਾ ਮੁੱਦਾ ਬਣਾ ਦਿੰਨੇ ਆ ਇਟ ਮੀਨ ਥੈਟ ਕਿ ਉਹ ਮਸਲਾ ਹੱਲ ਹੋ ਜਾਊਗਾ ਕਿਉਂਕਿ ਨਹੀਂ ਤਾਂ ਇਹਨਾਂ ਨਿਕਮੀਆਂ ਸਰਕਾਰਾਂ ਨੂੰ ਕਰਨਾ ਮੈਂ ਮਾਈਕ ਤੇ ਅੱਗੇ ਕਪਲ ਜੀ ਨੂੰ ਕਹੂੰਗਾ ਕਿ ਉਹ ਪਾਣੀ ਬਾਰੇ ਡਿਟੇਲ ਦੱਸ ਦੇਣ ਔਰ ਫਿਰ ਲੱਖਾ ਇੱਕ ਓਵਰਵਿਊ ਦੇ ਦੇ ਐਂਡ ਥੈਨ ਫਿਰ ਆਪਾਂ ਕੁਐਸਚਨ ਆਨਸਰ ਕਰ ਲਾਂਗੇ ਜੋ ਵੀ ਤੁਹਾਡੇ ਦਿਮਾਗ ਦੇ ਲੋ ਦਿਮਾਗ ਚੋਂਗੇ ਪਲੀਜ਼